ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ D C P law and order ਦਫ਼ਤਰ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਆਲਮ ਵਿਜੇ ਸਿੰਘ, D C P law and order ਵੱਲੋਂ ਛਬੀਲ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ A C P Varinder Khosa, inspector Paramjit Singh, A S I Harcharan Singh incharge ਅਸਲਾ branch, A S I Sandeep Kumar incharge R T I branch, A S I Sarabjit Singh, A S I Kawaljit Singh ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਹਾਜ਼ਰ ਸਨ।
ਹਰ ਸਾਲ ਛਬੀਲ ਲਾਉਂਦੇ ਹਾਂ। ਮੇਰੇ ਤੋਂ ਪਹਿਲਾਂ ਵੀ ਅ, ਛਬੀਲ ਲੱਗਦੀ ਹੈ ਹਰ ਸਾਲ ਗਰਮੀਆਂ 'ਚ, ਅਤੇ ਮੈਨੂੰ ਯਕੀਨ ਹੈ ਕਿ ਅੱਗੇ ਵੀ ਇਹ ਰਿਚੁਅਲ ਚੱਲਦਾ ਰਹੇਗਾ। D C P law and order ਦੇ ਆਫਿਸ ਦਾ ਸਟਾਫ ਸਾਰੇ ਕੰਟਰੀਬਿਊਟ ਕਰਕੇ ਅਤੇ ਹਰ ਸਾਲ ਛਬੀਲ ਲਾਈ ਦੀ ਹੈ। ਬਿਲਕੁਲ, ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਹੈ ਅਤੇ ਆਪਣਾ ਖਿਆਲ ਰੱਖਣ, ਜ਼ਿਆਦਾ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਅਵੋਇਡ ਕਰਨ ਜਿੰਨਾ ਵੀ ਹੋ ਸਕਦਾ ਨਿਕਲਣਾ ਧੁੱਪੇ, ਅਤੇ ਸਿਹਤ ਦਾ ਖਿਆਲ ਰੱਖਣ, ਪਾਣੀ ਪੀਣ, ਠੰਡੀਆਂ ਜਿੰਨਾ ਜਿਹੜੀ ਚੀਜ਼ਾਂ ਦੀ ਤਸੀਰ ਠੰਡੀ ਹੁੰਦੀ ਹੈ ਉਹ ਖਾਣ ਪੀਣ। ਬਿਲਕੁਲ, ਉਹ ਤਾਂ ਹਰੇਕ ਦੀ ਮੋਰਲ ਡਿਊਟੀ ਹੋਣੀ ਚਾਹੀਦੀ ਹੈ ਵਿਦਆਊਟ ਐਨੀਬਡੀ ਟੈਲਿੰਗ ਐਨੀਬਡੀ ਕਿ ਪਲਾਂਟੇਸ਼ਨ ਤਾਂ ਹਰ ਬੰਦੇ ਨੂੰ ਇੱਕ ਇੱਕ ਬੂਟਾ ਨਹੀਂ, ਦਸ ਦਸ ਬੂਟੇ ਲਾਉਣ, ਅਤੇ ਇਕੱਲੇ ਲਾਉਣ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਲਾਉਂਗੇ ਤਾਂ ਅਗਲੇ ਦਿਨ ਮਰ ਜਾਂਦੇ ਹੈ। ਉਹ ਇਨਸ਼ੋਰ ਕਰਨ ਉਹਨਾਂ ਨੂੰ, ਬੂਟਿਆਂ ਨੂੰ ਪਾਲਣ, ਹਰ ਰੋਜ਼ ਇਨਸ਼ੋਰ ਕਰਨ ਕਿ ਉਹ ਬੂਟੇ ਵੱਡੇ ਹੋ ਰਹੇ, ਖਾਦ ਪਾ ਰਹੇ ਹੈ, ਉਹ ਆਪਣੇ ਉਹ ਬੂਟਿਆਂ ਨੂੰ ਅਡੋਪਟ ਕਰਨ ਜੀ।